ਕਈ ਲੋਕ ਨਾ ਆਪਣੇ ਘਰ ਦੇ ਵਿੱਚ ਨਾ ਆਪਣੇ ਕਮਰੇ ਨੂੰ ਲਾਲ ਕਰਵਾ ਲੈਂਦੇ ਨੇ ਕਿ ਮੈਂ ਲਾਈਕ ਇੱਕ ਮੰਦਿਰ ਕਮਰਾ ਕਮ, ਕਿਉਂਕਿ ਮੰਦਿਰ ਤਾਂ ਅ- ਅਲੱਗ ਬਣਾਉਂਦੇ ਨਹੀਂ ਹੈਗੇ, ਉਹ ਇੱਕ ਕਮਰਾ ਬਣਾ ਲੈਂਦੇ, ਵਿੱਚ ਲਾਲ ਪੇਂਟ ਕਰਾ ਲਿਆ, ਲਾਲ ਰੰਗ ਦਾ ਕੱਪੜਾ ਵਿਛਾ ਲਿਆ, ਉਹਦੇ ਤੇ ਹਨੂੰਮਾਨ ਜੀ ਰੱਖ ਲਏ, ਸ਼ਿਵ ਜੀ ਰੱਖ ਲਏ, ਰਾਮ ਜੀ ਰੱਖ ਲਏ।
ਜਿਨ੍ਹਾਂ ਦੇ ਘਰ ਦੇ ਵਿੱਚ ਲਾਲ ਕਲਰ ਜਾਂ ਪਿੰਕ ਕਲਰ ਦੀ ਦੀਵਾਰ ਹੋਏਗੀ, ਉਹਨਾਂ ਦੀ ਫੈਮਿਲੀ ਰਿਲੇਟਿਵ ਦੇ ਵਿੱਚ ਕੈਂਸਰ, ਪੈਰਾਲਿਸਿਸ ਇਦਾਂ ਦੀ ਬਿਮਾਰੀਆਂ ਆ ਜਾਣਗੀਆਂ।
ਹੂੰ
ਖੂਨ ਦੇ ਅਫਸਾਰ।
ਇਹਦਾ ਕੋਈ ਸਾਇੰਟੀਫਿਕ ਰੀਜ਼ਨ ਹੈ?
ਸਾਇੰਟੀਫਿਕ ਰੀਜ਼ਨ, ਇਹਦੇ ਸਾਇੰਟੀਫਿਕ ਰੀਜ਼ਨ ਅਗਰ ਮੈਂ ਤਾਂ ਐਸਟ੍ਰੋਲੋਜੀਕਲ ਦੱਸ ਸਕਦਾ, ਸਾਇੰਟੀਫਿਕ ਰੀਜ਼ਨ ਮੈਂ ਤਾਂ ਨਹੀਂ ਦੱਸ ਸਕਦਾ, ਮੈਂ ਤਾਂ ਐਸਟ੍ਰੋਲੋਜੀਕਲ ਦੱਸ ਸਕਦਾ।
ਓਕੇ।
ਇਹਦੇ ਪਲੈਨਟਸ ਇਕੱਠੇ ਕਰ ਰਹੇ ਹੋ ਤੁਸੀਂ,
ਅੱਛਾ, ਇਹਦਾ ਇਹ ਇਹ ਉਹੀ ਮਤਲਬ ਇਹਦਾ ਕੀ ਰੀਜ਼ਨ ਕੀ ਹੈ ਇਹਦਾ?
ਇਹਦੇ ਪਲੈਨਟ ਇਕੱਠਾ ਕਰਤੇ ਨਾ। ਦੀਵਾਰ ਜਿਹੜੀ ਹੈ ਉਹ ਸ਼ਨੀ ਹੈ, ਜਿਹੜਾ ਲਾਲ ਹੈ ਉਹ ਮੰਗਲ ਹੈ, ਮੰਗਲ ਖੂਨ ਹੈ,
ਹੂੰ ਓਕੇ।
ਸ਼ਨੀ ਜ਼ਹਿਰ ਹੈ,
ਸ਼ਨੀ ਤੇ ਮੰਗਲ ਮਿਲ ਗਿਆ ਤੇ ਕੈਂਸਰ।
ਤੇ ਜ਼ਹਿਰ ਜ਼ਹਿਰ ਹੈ, ਸ਼ਨੀ ਜ਼ਹਿਰ ਹੈ, ਤੇ ਬਲੱਡ ਵਿੱਚ ਉਹਨੇ ਜ਼ਹਿਰ ਪਾਤਾ।
ਓਕੇ, ਦੀਵਾਰ ਤੇ ਲਾਲ ਕਰਵਾਉਣਾ ਹੀ ਨਹੀਂ ਚਾਹੀਦਾ।
ਬਿਲਕੁਲ ਨਹੀਂ, ਬਿਲਕੁਲ ਕੁਛ ਵੀ ਨਹੀਂ।
ਮਹਿਰੂਨ ਟਾਈਪ ਕਈ ਲ- ਲੋਕ ਕਹਿੰਦੇ ਨੇ।
ਦੀਵਾਰ ਤੇ ਕੋਈ ਵੀ, ਦੀਵਾਰ ਤੇ ਸਿਰਫ ਇੱਕ ਹੀ ਕਲਰ ਅੱਛਾ ਰਹਿੰਦਾ ਹੈ, ਉਹ ਹੈਗਾ ਤੁਹਾਡਾ ਕਰੀਮ ਕਲਰ। ਹੁਣ ਕਹੋਗੇ ਕਰੀਮ ਕਲਰ ਕੀ ਹੈ? ਕਰੀਮ ਕਲਰ ਸ਼ੁਕਰ ਹੈ।
ਕਰੀਮ ਕਲਰ ਜਿਵੇਂ ਦਾ ਤੁਸੀਂ ਵੀਅਰ ਕੀਤਾ ਜਾਂ ਇਸ ਤੋਂ ਵੀ ਲਾਈਟ?
ਇਹ ਬਰਾਊਨ ਹੈ, ਇਹ ਬਰਾਊਨ ਹੈ।
ਓਕੇ
ਕਰੀਮ ਕਲਰ ਜਿਵੇਂ ਤੁਹਾਡੇ ਕਾਲਰ ਹੈ,
ਓਕੇ, ਐਵੇਂ ਦੇ।
ਐਵੇਂ ਦੇ ਕਰੀਮ, ਇਹਦੇ ਨਾਲ ਤੁਹਾਡੇ ਘਰ ਦੇ ਫੈਲ ਯਾਨੀ ਘਰ ਅੱਛਾ ਫਾਇਦਾ ਦੇਗਾ।
ਓਕੇ ਓਕੇ। ਅੱਛਾ, ਜਿਨ੍ਹਾਂ ਦੇ ਘਰ ਵਿੱਚ ਪੇਂਟ ਵੀ ਉਤਰ ਜਾਂਦਾ ਨਾ, ਪੇਂਟ ਕਰਾ ਲੈਂਦੇ ਨੇ ਉਹ, ਕੀ ਕਹਿੰਦੇ ਨੇ ਉਹਨੂੰ, ਪਪੜੀ ਬਣ ਬਣ ਕੇ ਉਤਰ ਜਾਂਦਾ ਹੈ, ਤੇ ਫਿਰ ਉਹਨਾਂ ਨੂੰ ਵੀ ਕੋਈ ਲਾਸ ਹੁੰਦਾ ਹੈ?
ਹਾਂ, ਬਿਲਕੁਲ ਹੁੰਦਾ। ਉੱਥੇ ਸੀਲਨ ਆਉਂਦੀ ਹੈ, ਯਾਨੀ ਉੱਥੇ ਉਹਨਾਂ ਦੀ ਕੁੰਡਲੀ 'ਚ ਦੇਖ ਲਿਓ, ਕਿਤੇ ਨਾ ਕਿਤੇ ਚੰਦਰ ਸ਼ਨੀ ਮਿਲ ਗਏ ਹੈ, ਜਿਹੜਾ ਪੈਸੇ ਉਹਨਾਂ ਦੇ ਪੈਸੇ ਵੀ ਲੋਕਾਂ ਕੋਲ ਰੁਕ ਜਾਂਦੇ ਹੈ,
ਅੱਛਾ, ਹਾਂ, ਹੁੰਦਾ ਤਾਂ ਵਾਪਸ ਨਹੀਂ ਆਏ।
ਯਾਨੀ ਪੈਸੇ ਦਿੱਤੇ ਵਾਪਿਸ ਨਹੀਂ ਆਉਂਦੇ, ਜਾਂ ਆਣੇ ਤੇ ਬੜੇ ਟੁਕੜੇ ਜਾਣੇ, ਔਰ ਨਿਸ਼ਾਨੀ ਘਰ ਦੇ ਵਿੱਚੋਂ ਪੱਪੜੀਆਂ ਉਤਰਦੀਆਂ ਪਈਆਂ।
ਉਹਨਾਂ ਨੂੰ ਕੀ ਕਰਨਾ ਚਾਹੀਦਾ? ਜਾਂ ਤਾਂ ਉਹ ਪੇਂਟ ਕਰਾ ਲੈਣ।
ਨਹੀਂ, ਪੇਂਟ ਕੇ ਉਪਾਅ ਕਰਦੇ ਰਹਿਣ। ਸਭ ਤੋਂ ਪਹਿਲਾਂ ਇੱਕ ਐਸਟ੍ਰੋਲੋਜਰ ਨੂੰ ਤੁਸੀਂ ਪਰਖੋ ਤੇ ਉਹਨੂੰ ਆਪਣੀ ਕੁੰਡਲੀ ਦਿਓ।
ਓਕੇ, ਪਰਖਦੇ ਹਾਂ ਸਰ ਤੁਹਾਨੂੰ, ਮੈਂ ਚੈਲੰਜ ਕਰ ਰਿਹਾ ਤੁਹਾਨੂੰ। ਤੁਸੀਂ ਮੈਂ ਮੈਂ ਆਲਰੇਡੀ ਇੱਕ ਐਸਟ੍ਰੋਲੋਜਰ, ਤੁਹਾਡੇ ਤੋਂ ਪਹਿਲਾਂ ਚਾਰ ਪੰਜ ਦਿਨ ਪਹਿਲਾਂ ਮੈਂ ਇੱਕ ਐਸਟ੍ਰੋਲੋਜਰ ਆਏ ਸੀ ਮੇਰੇ ਘਰੇ, ਬਹੁਤ ਅੱਛੇ ਸੀ ਉਹ, ਉਹਨਾਂ ਨਾਲ ਮੈਂ ਪੋਡਕਾਸਟ ਕੀਤਾ ਸੀਗਾ।
ਹੂੰ ਹੂੰ ਹੂੰ
ਉਹਨਾਂ ਨੇ ਮੇਰੀ ਐਸਟ੍ਰੋਲੋਜੀ ਕੀਤੀ ਸੀ, ਉਹਨਾਂ ਨੇ ਮੇਰਾ ਟੇਵਾ ਵਗੈਰਾ ਸਾਰਾ ਕੁਝ ਦੱਸਿਆ ਸੀਗਾ। ਮੈਂ ਤੁਹਾਨੂੰ ਚਲਦੀ Interview ਦੇ ਵਿੱਚ ਨਾ ਹੁਣ ਚੈਲੰਜ ਕਰਨ ਲੱਗਿਆ ਵੀ ਜੋ, ਕਿਉਂਕਿ ਉਹ ਬਹੁਤ ਮਤਲਬ ਮਾਨਯੋਗ, ਅਸੀਂ ਉਹਨਾਂ ਨੂੰ ਮੰਨਦੇ ਆ ਵੀ ਮੈਂ ਉਹਨਾਂ- ਮੇਰੇ ਫਰੈਂਡ ਨੇ ਵੀ ਉਹਨਾਂ ਤੋਂ ਆਪਣੀ ਕੁੰਡਲੀ ਪੜਵਾਈ, ਸਾਰਾ ਕੁਝ ਹੈ ਨਾ। ਮੈਂ ਤੁਹਾਨੂੰ ਚਲਦੀ Interview ਦੇ ਵਿੱਚ, ਚਲਦੇ ਪੋਡਕਾਸਟ 'ਚ ਚੈਲੰਜ ਕਰ ਰਿਹਾ, ਤੁਸੀਂ ਮੇਰੇ ਬਾਰੇ ਦੱਸੋ ਪਲੀਜ਼, ਓਪਨ ਕਰੋ ਜੀ। ਮੇਰੀ ਫੀਲਡ ਪ੍ਰੋਪਰ ਮੀਡੀਆ ਨਹੀਂ ਹੈ, ਮੇਰੀ ਫੀਲਡ ਪ੍ਰੋਪਰ ਕੀ ਹੈ ਉਹ ਵੀ ਤੁਸੀਂ ਦੱਸੋਗੇ, ਤੇ ਮੇਰੀ ਡੈਥ ਕਦੋਂ ਹੋਣੀ ਹੈ ਦੱਸ ਸਕਦੇ ਹੋ?
ਡੇਟ ਨਹੀਂ ਨਹੀਂ, ਉਹਦੇ ਤੇ ਕੋਈ ਪ੍ਰੈਡਿਕਸ਼ਨ ਨਹੀਂ ਕਰਨਾ, ਨਾ ਹੀ ਕਦੀ ਕਰਨੀ ਹੈ, ਨਾ ਹੀ ਉਸ ਚੈਪਟਰ ਦੇ ਵਿੱਚ ਜਾਣਾ ਹੈ, ਕਿਉਂਕਿ ਇਹਦੇ ਵਿੱਚ ਮੈਂ ਤੁਹਾਨੂੰ ਅੰਦਰ ਡਿਸਕਸ ਕਰਾਂਗੇ ਇਹਦੇ ਬਾਅਦ 'ਚੋਂ ਕਿਉਂ ਨਹੀਂ ਇਹਦੇ ਕਰਨੇ ਚਾਹੁੰਦੇ।
ਹੂੰ ਜੀ।
ਡੇਟ ਆਫ ਬਰਥ ਕਿੰਨੀ ਹੈ?
ਉਨੱਤੀ।
ਘਰ ਈਸਟ ਜਾਂ ਸਾਊਥ ਫੇਸਿੰਗ ਔਰ ਫਾਈਨੈਂਸ਼ੀਅਲੀ ਪ੍ਰੋਬਲਮ, ਯੂਰਿਨ, ਬੈਕਬੋਨ ਜਾਂ ਪੈਰ ਰਿਲੇਟਡ ਸਮੱਸਿਆ ਆ ਚੁੱਕੀ ਹੈ।
ਠੀਕ ਹੈ।
ਯੂਰਿਨ, ਬੈਕਬੋਨ, ਕੰਨ, ਪੈਰ, ਇਹਦੀ ਕੋਈ ਸਮੱਸਿਆ ਆ ਚੁੱਕੀ ਹੈ। ਘਰ ਸਾਊਥ ਜਾਂ ਈਸਟ ਫੇਸਿੰਗ। ਤੇ ਮਾਤਾ ਜੀ ਦੇ ਜਾਂ ਤਾਂ ਕੋਈ ਮਿਸਕੈਰੇਜ ਹੋਇਆ ਜਾਂ ਤੁਹਾਡੇ ਕਿਸੇ ਸਿਬਲਿੰਗ ਦੀ ਡੈਥ ਹੋਈ ਹੈ।
ਮਿਸਕੈਰੇਜ ਹੋਇਆ।
ਔਰ ਜ਼ਿੱਦੀ ਹੋ, ਥੋੜਾ ਕੜਵਾ ਵੀ ਬੋਲ ਜਾਂਦੇ ਹੋ, ਸਵੇਰ ਦਾ ਨਾਸ਼ਤਾ ਅਕਸਰ ਲੇਟ ਜਾਂ ਸਕਿਪ ਕਰ ਜਾਂਦੇ ਹੋ।
ਮੈਂ ਕਰਕੇ ਨਹੀਂ ਆਉਂਦਾ ਸਵੇਰ ਦਾ ਨਾਸ਼ਤਾ, ਸਕਿਪ ਹੁੰਦਾ ਮੇਰਾ।
ਤੁਸੀਂ ਕਹਿੰਦੇ ਹੋ ਮੇਰੀ ਇਹ ਫੀਲਡ ਨਹੀਂ ਹੈ, ਮੈਂ ਕਹਿੰਦਾ ਤੁਹਾਡੀ ਫੀਲਡ ਹੀ ਇਹੀ ਹੈ। ਅਗਰ ਮੈਂ ਗੱਲ ਕਰਾਂ ਜਿਹਨੂੰ ਆਪਾਂ ਕਹਿ ਲੈਂਦੇ ਹਾਂ ਆਰਟ, ਕਲਚਰ, ਇਹਦੇ ਨਾਲ ਹੀ ਤੁਹਾਡੀ ਫੀਲਡ ਹੈ।
ਅਕਸਰ ਐਸਟ੍ਰੋਲੋਜਰਸ ਕੀ ਕਰਦੇ ਨੇ ਵੀ ਤੁਸੀਂ ਆਹ ਜੈਮ ਲੈ ਲਓ, ਤੁਸੀਂ ਆਹ ਬ੍ਰੈਸਲੇਟ ਦੇ ਵਿੱਚ ਆ ਪਵਾ ਲਓ। ਸਲਮਾਨ ਖਾਨ ਨੂੰ ਵੇਖ ਕੇ ਉਹ ਬ੍ਰੈਸਲੇਟ ਦੇ ਵਿੱਚੋਂ ਨੀਲੇ ਰੰਗ ਦਾ ਪਵਾ ਕੇ ਕਈ ਲੋਕ ਆਪਣੇ ਨੂੰ ਸਲਮਾਨ ਖਾਨ ਬਣੀ ਬੈਠੇ ਨੇ ਤੇ ਐਕਚੁਅਲੀ ਹੋ ਜਾਂਦੇ ਨੇ।
ਪਰ ਆਪਣੇ ਗ੍ਰਹਿ ਵੀ ਖਰਾਬ ਕਰ ਲੈਂਦੇ ਨਾ।
ਹੁਣ ਕਈ ਤਾਂ ਐਸਟ੍ਰੋਲੋਜਰਸ ਖੁਦ ਕਹਿੰਦੇ ਨੇ, ਮੈਂ ਆਪਣੇ ਆਪਣੀ ਅੱਖੋਂ ਦੇਖਿਆ, ਮੈਨੂੰ ਵੀ ਕਿਸੇ ਨੇ ਕਿਹਾ ਸੀਗਾ ਵੀ ਇਹ ਕੁਛ ਛੇ ਹਜ਼ਾਰ ਦਾ ਬ੍ਰੈਸਲੇਟ ਹੈ, ਇਹ ਤੁਸੀਂ ਖਰੀਦ ਲਓ, ਇਹਦੇ ਨਾਲ ਤੁਹਾਡਾ ਘਰ ਵਧੀਆ ਹੋ ਜਾਏਗਾ। ਐਸਟ੍ਰੋਟਾਕ ਐਪ ਜਿਹੜਾ ਉਹ ਇੰਨਾ ਫਰਾਡ ਐਪ ਹੈ ਕਿ ਉਹ ਤੇ ਸਿਰਫ ਤੁਹਾਨੂੰ ਮੋਟੀਵੇਸ਼ਨ ਮਿਲੇਗੀ, ਤੁਹਾਡੇ ਗ੍ਰਹਿ ਬਾਰੇ ਤਾਂ ਦੱਸਿਆ ਨਹੀਂ ਜਾਏਗਾ।
ਬੇਸਿਕਲੀ ਅਗਰ ਮੈਂ ਗੱਲ ਕਰਾਂ ਅੱਜ ਦੀ ਜਿਹੜੀ ਜਿਹੜੀ ਜਨਤਾ ਹੈ, ਉਹਨਾਂ ਨੂੰ ਕੁਝ ਚਾਹੀਦਾ ਨਹੀਂ, ਉਹਨਾਂ ਨੂੰ ਫਟਾਫਟ ਹਰ ਇੱਕ ਚੀਜ਼ ਚਾਹੀਦੀ ਹੈ।
ਹੂੰ
ਇੱਕ ਹੈ ਕਿਉਂਕਿ ਇਹੀ ਚੀਜ਼ਾਂ ਫਿਰ ਕੰਪਨੀਆਂ ਨੇ ਯੂਜ਼ ਕੀਤੀਆਂ ਕਿ ਤੁਹਾਨੂੰ ਫਟਾਫਟ ਚਾਹੀਦਾ, ਠੀਕ ਹੈ, ਤੁਸੀਂ ਇਹ ਬ੍ਰੈਸਲੇਟ ਪਾ ਲਓ। ਤੁਸੀਂ ਪਾ ਲਿਆ ਬ੍ਰੈਸਲੇਟ, ਤੁਸੀਂ ਕਹੋਗੇ ਚਾਰ ਦਿਨ, ਪੰਜ ਦਿਨ, ਹਫ਼ਤਾ, ਦਸ ਹਫ਼ਤਾ ਨਹੀਂ ਆਇਆ, ਫਿਰ ਉਹਦਾ ਅਸਰ ਹੀ ਨਹੀਂ ਹੈ, ਉਹ ਫਿਰ ਫਰੋਡ ਹੀ ਹੋ ਰਿਹਾ। ਐਕਚੁਅਲ ਦੇ ਵਿੱਚ ਐਸਟ੍ਰੋਲੋਜੀ ਕੀ ਹੈ? ਆਪਣੇ ਪਲੈਨਟਸ ਨੂੰ ਠੀਕ ਕਰਨਾ। ਹਰ ਇੱਕ ਨੂੰ ਅਗਰ ਉਹ ਬ੍ਰੈਸਲੇਟ ਸੂਟ ਕਰਦਾ ਹੋਵੇ ਤੇ ਅੱਜ ਦੀ ਡੇਟ ਹਰ ਬੰਦਾ ਅਮੀਰ ਹੋਵੇ, ਛੇ ਹਜ਼ਾਰ ਕੌਣ ਨਹੀਂ ਖਰਚ ਕਰ ਸਕਦਾ, ਤੇ ਹਰ ਇੱਕ ਬੰਦਾ ਅਮੀਰ ਹੋ ਜਾਏ, ਨਹੀਂ ਹੋ ਪਾਏਗਾ, ਕਿਉਂਕਿ ਹਰ ਇੱਕ ਦੇ ਪਲੈਨਟਸ ਅਲੱਗ ਦਿਸ਼ਾ 'ਚ ਚੱਲਦੇ ਆ।
ਬਿਲਕੁਲ।